ਛੇ ਸਾਲ ਪਹਿਲਾਂ ਸਾਡੇ ਭਰਾ ਦਲਜੀਤ ਸਿੰਘ ਨੇ ਆਪਣਾ ਬੇਟਾ ਪੜ੍ਹਾਈ ਵਾਸਤੇ ਯੂ ਐਸ ਏ ਭੇਜਿਆ ਸੀ। ਸੋ ਸਾਲ ਪਹਿਲਾਂ ਪੀ ਆਰ ਵੀ ਹੋ ਗਈ, ਪੜ੍ਹਾਈ ਵੀ ਹੋ ਗਈ। ਸੋ ਕੁਝ ਗੈਂਗਸਟਰ ਹੀ ਕਹਾਂਗੇ ਜਿਹਨਾਂ ਨੇ ਆ ਕੇ ਭਰਾ ਦੇ ਬੇਟੇ ਨੂੰ ਜਸਦੀਪ ਨੂੰ ਗੋਲੀ ਮਾਰੀ।
ਘਰੋਂ ਗਿਆ ਵਾ, ਇਹਨੇ ਜਾ ਕੇ ਗੱਡੀ ਧਵਾਈ ਆ ਤੇ ਉਸ ਤੋਂ ਬਾਅਦ ਇਹਨੇ ਕੌਫੀ ਪੀਤੀ ਆ। ਉਹ ਅਹ, ਅਸੀਂ ਸਟੇਟਮੈਂਟਾਂ ਕਢਾ ਕੇ ਦੇਖੀਆਂ ਨੇ, ਕੋਈ ਗੱਲ ਨਹੀਂ ਸੀ ਇੱਦਾਂ ਦੀ, ਫੋਨ ਤੇ ਨਾਰਮਲ ਗੱਲ ਕਰਦਾ ਸੀਗਾ।
ਮਾਛੀਵਾੜਾ ਸਾਹਿਬ ਦੇ ਨੇੜਲੇ ਪਿੰਡ ਭੰਮਾ ਕਲਾਂ ਦਾ ਨੌਜਵਾਨ ਜਸਦੀਪ ਸਿੰਘ ਉਰਫ ਜੱਸੂ ਦੀ ਅਮਰੀਕਾ ਦੇ ਵਿੱਚ ਗੋਲੀ ਲੱਗਣ ਦੇ ਨਾਲ ਮੌਤ ਹੋਈ ਹੈ, ਜਿਸ ਦੇ ਚੱਲਦਿਆਂ ਉਸ ਦਾ ਪਿੰਡ ਪਹੁੰਚਣ ਤੇ ਅੰਤਿਮ ਸੰਸਕਾਰ ਕੀਤਾ ਗਿਆ। ਦੱਸ ਦਈਏ ਕਿ ਉਹ ਆਪਣੇ ਮਾਮੇ ਦੇ ਕੋਲ ਪੰਜ ਸਾਲ ਪਹਿਲਾਂ ਹੀ ਚੰਗੇ ਭਵਿੱਖ ਦੇ ਲਈ ਅਮਰੀਕਾ 'ਚ ਗਿਆ ਸੀ ਅਤੇ ਉੱਥੇ ਗੱਡੀ ਚਲਾਉਣ ਦਾ ਕੰਮ ਕਰਦਾ ਸੀ। ਉਧਰ ਪਰਿਵਾਰਿਕ ਮੈਂਬਰਾਂ ਤੇ ਜਿੱਥੇ ਦੁੱਖਾਂ ਦਾ ਪਹਾੜ ਟੁੱਟਿਆ, ਤਾਂ ਉੱਥੇ ਹੀ ਤਿੰਨ ਜਨਵਰੀ ਨੂੰ ਜਸਦੀਪ ਦੀ ਅਮਰੀਕਾ 'ਚ ਮੌਤ ਦੀ ਗੱਲ ਦੱਸੀ ਜਾ ਰਹੀ ਹੈ। ਉਧਰ ਪਰਿਵਾਰਿਕ ਮੈਂਬਰਾਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਕੋਈ ਸ਼ਮਸ਼ਾਨ ਘਾਟ ਖੜ੍ਹੇ ਆ। ਸਾਡੇ ਹਲਕੇ 'ਚ ਬਹੁਤ ਮਾੜੀ ਘਟਨਾ ਜੋ ਛੇ ਸਾਲ ਪਹਿਲਾਂ ਸਾਡੇ ਭਰਾ ਦਲਜੀਤ ਸਿੰਘ ਨੇ ਆਪਣਾ ਬੇਟਾ ਪੜ੍ਹਾਈ ਵਾਸਤੇ ਯੂ ਐਸ ਏ ਭੇਜਿਆ ਸੀ। ਸੋ ਸਾਲ ਪਹਿਲਾਂ ਪੀ ਆਰ ਵੀ ਹੋ ਗਈ, ਪੜ੍ਹਾਈ ਵੀ ਹੋ ਗਈ। ਸੋ ਕੁਝ ਗੈਂਗਸਟਰ ਹੀ ਕਹਾਂਗੇ ਜਿਹਨਾਂ ਨੇ ਆ ਕੇ ਭਰਾ ਦੇ ਬੇਟੇ ਨੂੰ ਜਸਦੀਪ ਨੂੰ ਗੋਲੀ ਮਾਰੀ। ਤਿੰਨ ਤਰੀਕ ਦੀ ਘਟਨਾ, ਸੋ ਕੱਲ੍ਹ ਡੈੱਡ ਬੋਡੀ ਆਈ ਹੈ। ਸੋ ਅੱਜ ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਕੀਤਾ ਗਿਆ। ਪੂਰੇ ਹਲਕੇ 'ਚ ਸੋਗ ਦੀ ਲਹਿਰ ਆ। ਇੰਨਾ ਸਾਰੇ ਹਲਕਾ ਸਮਝ ਲਓ ਵੀ ਸ਼ਮਸ਼ਾਨ ਘਾਟ ਅੱਜ ਉਹਨਾਂ ਦੇ ਲਾਸਟ ਦਰਸ਼ਨ ਕੀਤੇ ਆ ਤੇ ਬਹੁਤ ਦੁੱਖਦਾਈ ਖਬਰ ਹੈ। ਸੋ ਮਨ ਉਦਾਸ ਹੈ ਵੀ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ, ਜਵਾਨ ਮੌਤ, ਜਵਾਨ ਬੱਚੇ ਮਾਂ ਪਿਓ ਦੇ ਚੱਲ ਜਾਂਦੇ ਆ। ਸੋ ਉਹਨਾਂ ਦੇ ਅੱਗੇ ਰਹਿਣ ਨੂੰ ਵੀ ਕੱਖ ਨਹੀਂ, ਇਕੱਲਾ ਇਕੱਲਾ ਪੁੱਤ ਸੀ। ਸੋ ਬਹੁਤ ਮਾੜੀ ਖਬਰ ਹੈ, ਬਹੁਤ ਦਿਲ ਦੁੱਖ ਹੈ। ਖੜ੍ਹੇ ਹਾਂ ਜੀ ਸੋਗ ਦੇ ਵਿੱਚ, ਪਰ ਪਰਮਾਤਮਾ ਅੱਗੇ ਅਰਦਾਸ ਹੈ ਕਿ ਇਹੋ ਜਿਹੀ ਕਿਸੇ ਦੁਸ਼ਮਣ ਨੂੰ ਵੀ ਨਾ ਇਹੋ ਜਿਹੀ ਉਹਦੇ ਪਰਿਵਾਰ 'ਚ ਦੁੱਖ ਆਵੇ, ਇਹੋ ਜਿਹੀ ਮੌਤ ਨਾ ਆਵੇ। ਸੋ ਬਹੁਤ ਮਾੜੀ ਜਿਹੜੀ ਮੌਤ ਹੈ ਇਸ ਪਰਿਵਾਰ ਨਾਲ ਹੋਈ ਹੈ, ਸਾਡੇ ਹਲਕੇ 'ਚ ਹੋਈ ਹੈ। ਬਹੁਤ ਪਰਮਾਤਮਾ ਨੂੰ ਇਹੀ ਬੇਨਤੀ ਕਰਦੇ ਕਿ ਇਹੋ ਜਿਹੀ ਘਟਨਾ ਕਿਸੇ ਪਰਿਵਾਰ ਨਾਲ ਨਾ ਵਾਪਰੇ।
ਸਰਬਜੀਤ ਸਿੰਘ, ਮੈਂ ਯੂ ਐਸ ਏ ਰਹਿਣਾ, ਵੈਸੇ ਮੇਰਾ ਪਿੱਛੋਂ ਪਿੰਡ ਆਸੀ ਕਲਾਂ। ਇਹਦਾ ਨਾਂ ਜਸਦੀਪ ਸਿੰਘ, ਉੱਦਾਂ ਜੱਸੂ ਕਹਿ ਦਿੰਦੇ ਨਿੱਕਨੇਮ ਜੀ। ਹੁਣ ਘਰੋਂ ਗਿਆ ਵਾ, ਇਹਨੇ ਜਾ ਕੇ ਗੱਡੀ ਧਵਾਈ ਆ ਤੇ ਉਸ ਤੋਂ ਬਾਅਦ ਇਹਨੇ ਕੌਫੀ ਪੀਤੀ ਆ। ਉਹ ਅਹ, ਅਸੀਂ ਸਟੇਟਮੈਂਟਾਂ ਕਢਾ ਕੇ ਦੇਖੀਆਂ ਨੇ, ਕੋਈ ਗੱਲ ਨਹੀਂ ਸੀ ਇੱਦਾਂ ਦੀ, ਫੋਨ ਤੇ ਨਾਰਮਲ ਗੱਲ ਕਰਦਾ ਸੀਗਾ ਨਾ। ਉਦੋਂ ਥੋੜ੍ਹੇ ਟਾਈਮ ਬਾਅਦ ਜਾ ਕੇ ਇਹਨੇ ਆਪਦੇ ਡੈਡੀ ਨਾਲ ਵੀਡੀਓ ਕਾਲ ਕੀਤੀ ਆ, ਆਪਦੀ ਦਾਦੀ ਨਾਲ ਵੀਡੀਓ ਕਾਲ ਕੀਤੀ ਆ। ਉਦੋਂ ਥੋੜ੍ਹੇ ਟਾਈਮ ਬਾਅਦ ਫੋਨ ਸਵਿਚ ਆਫ ਹੋ ਗਿਆ।
ਤੇ ਇਹਦੇ ਡੈਡੀ ਨੇ ਕਿਹਾ ਵੀ ਮੈਨੂੰ ਸਮਾਰ ਕੇ ਮੂੰਹ ਦਿਖਾ, ਕਹਿੰਦੇ ਲੈ ਉਹ ਦੇਖ ਲਓ, ਸਮਾਰ ਕੇ ਦੇਖ ਲਓ। ਉਸ ਤੋਂ ਬਾਅਦ ਫੋਨ ਸਵਿਚ ਆਫ ਹੋ ਗਿਆ। ਉਦੋਂ ਬਾਅਦ ਪਤਾ ਨਹੀਂ ਵੀਰੇ ਗੱਲ ਕੀ ਆ ਕੀ ਨਹੀਂ, ਕਿਉਂਕਿ ਸੁਸਾਈਡ ਉਹ ਕਰ ਹੀ ਨਹੀਂ ਸਕਦਾ ਯਾਰ, ਸਾਨੂੰ ਤਾਂ ਲੱਗਦਾ ਨਹੀਂ। ਹੁਣ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਆ।
ਇਹਦੇ ਗੋਲੀ ਵੱਜੀ ਹੋਈ ਸੀਗੀ?
ਉਹਦੇ ਗੋਲੀ, ਹਾਂਜੀ, ਇੱਧਰੋਂ ਦੀ ਮਾਰ ਕੇ ਇੱਧਰ ਦੀ ਨਿਕਲੀ ਹੋਈ ਸੀਗੀ ਗੋਲੀ।
ਅੱਛਾ।
ਤੇ ਹੁਣ ਪੁਲਿਸ ਫਿਰ ਫਾਈਨਲ ਜਦੋਂ ਉਹ ਆਊ ਰਿਪੋਰਟ, ਫਿਰ ਲੱਗ ਜੂ ਪਤਾ ਸਾਰਾ ਕੁਝ।
ਇਹ ਕੰਮ ਕੀ ਕਰਦਾ ਸੀ ਉੱਥੇ ਜੀ?
ਉੱਥੇ ਟਰੱਕ ਟਰੱਕ ਚਲਾਉਂਦਾ ਸੀ।
ਟਰੱਕ ਚਲਾਉਂਦਾ। ਕਿਹੜੇ ਸ਼ਹਿਰ ਦਾ ਰਹਿੰਦਾ ਸੀ ਜੀ ਉੱਥੇ?
ਇਹ ਬੇਕਰਸਫੀਲਡ।
ਵਿਕਰਸਫੀਲਡ।
ਹਾਂਜੀ, ਇਹਨੂੰ ਹੋ ਗਏ ਜੀ ਤਕਰੀਬਨ ਸਾਢੇ ਪੰਜ ਸਾਲ।
ਸਾਡੇ ਅੱਜ ਅੱਜ ਇੱਥੇ ਸੰਸਕਾਰ ਕੀਤਾ ਗਿਆ ਇੱਥੇ?
ਹਾਂਜੀ। ਹਾਂਜੀ, ਅੱਜ ਇੱਥੇ ਸੰਸਕਾਰ।
ਇਹ ਪੱਕਾ ਸੀਗਾ ਜੀ ਉੱਥੇ?
ਹਾਂਜੀ ਹਾਂਜੀ, ਗ੍ਰੀਨ ਕਾਰਡ ਹੋਲਡਰ ਸੀਗਾ।
ਠੀਕ ਹੈ ਜੀ।
ਹਾਂਜੀ।
ਮੈਰਿਜ ਹੋਈ ਸੀ ਉਹਨਾਂ ਦੀ?
ਨਹੀਂ ਨਹੀਂ ਜੀ, ਬਾਈ ਸਾਲ ਦੀ ਉਮਰ ਸੀ ਸਾਰੀ, ਅਜੇ ਤੇਈ ਮਤ ਲੱਗਿਆ ਸੀਗਾ। ਮੈਰਿਜ ਦੀ ਕਰ ਰਿਹਾ ਸੀ ਪਲਾਨ ਬਸ ਦੋ ਕੁ ਸਾਲਾਂ ਤੱਕ।
ਪਰਮਿੰਦਰ ਸਿੰਘ ਮੇਰਾ ਨਾਮ ਜੀ, ਸਰਪੰਚ ਭੰਮਾ ਕਲਾਂ।
ਇਹ ਕਿੱਥੋਂ ਜੀ?
ਇਹ ਬਾਹਰ ਸੀਗਾ ਜੀ ਅਮਰੀਕਾ।
ਅਮਰੀਕਾ 'ਚ ਹੈ ਜੀ।
ਹਾਂਜੀ।
ਅੱਛਾ ਜੀ।
ਉੱਥੇ ਪਤਾ ਨਹੀਂ ਲੱਗਿਆ ਵੀ ਕੀ ਹੁਣ ਇੱਕੀ ਬਾਈ ਦਿਨਾਂ ਬਾਅਦ ਆਇਆ ਜੀ।
ਡੈੱਡ ਬੋਡੀ ਹੋਈ ਹੈ ਜੀ।
ਹਾਂਜੀ।
ਕਿੱਦਾਂ ਹੋਇਆ ਹਾਦਸਾ, ਇਹ ਨਹੀਂ ਪਤਾ ਲੱਗਾ ਗੋਲੀ ਕਿੱਦਾਂ ਲੱਗੀ, ਕਿੱਦਾਂ ਕਿੱਦਾਂ ਹੋਇਆ ਜੀ?
ਇਹਦਾ ਨਹੀਂ ਪਤਾ ਲੱਗਿਆ ਜੀ। ਹਾਂਜੀ।
ਅੱਜ ਸੰਸਕਾਰ ਕੀਤਾ ਗਿਆ ਪਿੰਡ ਦੇ ਵਿੱਚ?
ਅੱਜ ਸੰਸਕਾਰ ਕਰਿਆ ਜੀ।
ਇਹ ਕਿਹਦਾ?
ਕਿੰਨੀ
ਇਹ ਦਲਜੀਤ ਸਿੰਘ ਮਾਂਗਟ ਦਾ ਮੁੰਡਾ ਸੀਗਾ ਜੀ।
ਕਿੰਨੀ ਕੁ ਉਮਰ ਸੀ ਜੀ ਇਹਦੀ?
ਤੇਈਵਾਂ ਸਾਲ ਲੱਗਿਆ ਕਹਿੰਦੇ।
ਅੱਛਾ।
ਹਾਂਜੀ।
ਮੈਰਿਜ ਹੋਈ ਸੀ ਉਹਨਾਂ ਦੀ?
ਨਹੀਂ, ਮੈਰਿਜ ਨਹੀਂ।
ਕੋਈ ਭੈਣ ਭਾਈ ਹੋਰ ਉਹਨਾਂ
ਨਹੀਂ ਹੋ ਰਿਹਾ ਜੀ।
ਇਕਲੌਤੇ ਸੀ ਹਾਂਜੀ।
ਹਾਂਜੀ।
ਇਕਲੌਤਾ ਹੀ ਸੀ ਜੀ। ਕਿੰਨਾ ਕੁ ਸਮਾਂ ਹੋ ਗਿਆ ਸੀ ਗਏ ਨੂੰ ਵਿਦੇਸ਼?
ਇਹਨੂੰ ਹੋ ਗਏ ਛੇ ਸੱਤ ਸਾਲ।